ਸਤਿ ਸ਼੍ਰੀ ਅਕਾਲ, ਸਵਾਗਤ ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਦੇ। ਸਮੇਂ ਅਸੀਂ ਚੰਡੀਗੜ੍ਹ 'ਚ ਮੌਜੂਦ ਹਾਂ, ਜਿੱਥੇ ਕਿ ਆਟੋ ਅਤੇ ਕੈਬ ਯੂਨੀਅਨ ਦੇ ਵੱਲੋਂ ਇੱਕ ਵੱਡਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਆਟੋ ਇੱਥੇ ਮੌਜੂਦ ਨੇ, ਗੱਡੀਆਂ, ਕੈਬ ਜਿਹੜੇ ਇੱਥੇ ਮੌਜੂਦ ਹੈਗੀਆਂ ਤੇ ਹੱਥਾਂ ਦੇ ਵਿੱਚ ਉਹਨਾਂ ਦੇ ਕੁਝ ਜਿਹੜੇ ਕਾਗਜ਼ ਫੜੇ ਹੋਏ ਨੇ, ਜਿਨ੍ਹਾਂ ਦੇ ਉੱਪਰ ਤਸਵੀਰਾਂ, ਅਲੱਗ-ਅਲੱਗ ਤਸਵੀਰਾਂ ਬਣੀਆਂ ਹੋਈਆਂ। ਕਿਤੇ ਤਾਂ ਓਵਰਲੋਡ ਹੈਗਾ, ਕਿਤੇ ਇਹ ਤਸਵੀਰਾਂ ਵੀ ਅਸੀਂ ਇਹਨਾਂ ਦੇ ਬਾਰੇ ਵੀ ਜਾਣਾਂਗੇ ਜ਼ਰੂਰ। ਇੱਧਰ ਦੇਖ ਸਕਦੇ ਹੋ ਆਟੋ ਵਾਲਿਆਂ ਨੇ ਆਪਣੇ ਹੱਥਾਂ ਦੇ ਵਿੱਚ ਕੋਈ ਤਸਵੀਰਾਂ ਵੀ ਫੜੀਆਂ ਹੋਈਆਂ ਨੇ ਤੇ ਅਲੱਗ-ਅਲੱਗ ਜਿਹੜੀ ਯੂਨੀਅਨ ਇੱਥੇ ਇਕੱਠੀਆਂ ਹੋਈਆਂ ਤਾਂ ਸੰਯੁਕਤ ਮੋਰਚੇ ਦਾ ਨਾਮ ਦਿੱਤਾ ਗਿਆ। ਤੇ ਅਮਨ ਸਾਡੇ ਨਾਲ ਨੇ, ਅਨਿਲ ਸਾਡੇ ਨਾਲ ਹੈਗੇ, ਜਾਣਾਂਗੇ ਕੀ ਕੀ ਜਿਹੜੀਆਂ ਮੁਸ਼ਕਲਾਂ ਹੈਗੀਆਂ ਨੇ ਆਟੋ ਅਤੇ ਕੈਬ ਚਾਲਕਾਂ ਦੀ, ਕਿਉਂਕਿ ਲੰਬੇ ਸਮੇਂ ਤੋਂ ਇਹਨਾਂ ਮੁਸ਼ਕਲਾਂ ਦੇ ਨਾਲ ਜੂਝ ਰਹੇ ਨੇ ਤੇ ਹੱਲ ਦੀ ਹਾਲੇ ਤੱਕ ਜਿਹੜੀ ਉਮੀਦ ਹੈਗੀ ਉਹਨਾਂ ਦੇ ਵੱਲੋਂ ਪੁੱਛਣਾ ਕਿੰਨੀ ਕੁ।
ਇਹ ਓਵਰਲੋਡਿੰਗ, ਕੋਈ ਪੈਸੰਜਰ ਨਹੀਂ, ਕੁਛ ਨਹੀਂ। ਆਟੋ ਵਾਲੇ ਤੇ ਤਿੰਨ ਪੈਸੰਜਰ ਚਾਹੀਦੇ ਜਦੋਂ ਚਲਾਨ ਹੈ, ਤੇ ਫਿਰ ਇਹਦਾ ਵਰਦੀ ਨਹੀਂ ਪਾਊਗਾ, ਇਹਦੀ ਵਰਦੀ ਕਿੱਥੇ ਹੈ? ਬੱਸ ਵਾਲੇ ਦੀ ਵਰਦੀ ਕਿੱਥੇ ਹੈ? ਟਰੱਕ ਵਾਲੇ ਦੀ ਵਰਦੀ ਕਿੱਥੇ ਹੈ? ਈ ਬਾਈਕ ਵਾਲੇ ਦੀ ਵਰਦੀ ਕਿੱਥੇ ਹੈ? ਜਿਹੜੀ ਗੱਲ ਕਰਨੀ ਹੈ ਨਿਆਂ ਵਾਲੀ ਕਰਨੀ ਹੈ ਤਾਂ ਸਾਰਿਆਂ ਲਈ ਕਰੋ, ਜੇ ਨਹੀਂ ਕਰ ਸਕਦੇ ਫਿਰ ਕਿਸੇ ਲਈ ਨਾ ਕਰੋ, ਠੀਕ ਹੈ ਜੀ। ਦੂਜੀ ਗੱਲ ਇਹ ਕਹਿ ਰਹੇ ਆ, ਸਾਡਾ ਇੱਕ ਰੇਟ ਨਿਰਧਾਰਤ ਕਰਨ ਦੀ ਗੱਲ ਕਰ ਰਹੇ ਹਾਂ। ਅਸੀਂ 2 ਸਾਲਾਂ ਤੋਂ ਲੜਾਈ ਲੜ ਰਹੇ ਹਾਂ, ਗਵਰਨਰ ਸਾਹਿਬ ਦਾ ਘਿਰਾਓ ਪਹਿਲਾਂ ਵੀ ਕਰ ਰਹੇ ਹਾਂ, ਅੱਜ ਫਿਰ ਅਸੀਂ ਦੁਬਾਰਾ ਕਰ ਰਹੇ ਹਾਂ, ਠੀਕ ਹੈ। ਔਰ ਪਹਿਲਾਂ ਅਸੀਂ ਪਹੁੰਚ ਨਹੀਂ ਪਾਏ ਸੀ, ਅਸੀਂ ਵਾਈਪੀਐਸ ਚੌਂਕ ਤੇ ਰਹਿ ਗਏ ਸੀ। ਮੈਂ ਉਸ ਵੇਲੇ ਟੈਕਸੀ ਚਲਾਉਂਦਾ ਵੀ ਨਹੀਂ ਸੀਗਾ। ਸਾਡੇ ਬਾਕੀ ਸਾਰੇ ਯੂਨੀਅਨਾਂ ਨੇ ਇਕੱਠੇ ਕਰਕੇ ਵਾਈਪੀਐਸ ਚੌਂਕ ਤੇ ਘਿਰਾਓ ਕੀਤਾ ਸੀਗਾ, ਸੰਯੁਕਤ ਮੋਰਚੇ ਦੇ ਉਹੀ ਚੱਲਿਆ ਸੀਗਾ। ਅਸੀਂ 4 ਤਰੀਕ ਨੂੰ ਹੁਣ ਫਿਰ ਸਟ੍ਰਾਈਕ ਕਰਕੇ ਹਟੇ ਹਾਂ। 4 ਤਰੀਕ ਨੂੰ ਸਾਨੂੰ ਇਹ ਆਸ਼ਵਾਸਨ ਦਿੱਤਾ ਗਿਆ ਕਿ ਜੀ ਸ਼ੁੱਕਰਵਾਰ ਨੂੰ ਡਰਾਫਟ ਬਣ ਕੇ ਤੁਹਾਡਾ ਰੇਟ ਤਿਆਰ ਹੋ ਜਾਊਗਾ, ਕਰਨਾਟਕ ਪਾਲਿਸੀ ਤੁਹਾਡੇ ਤੇ ਲਾਗੂ ਕਰ ਦੇਣਗੇ। ਸਾਡੀ ਉਹਨਾਂ ਨੇ ਪ੍ਰਸ਼ਾਸਨ ਨੇ ਮੀਟਿੰਗ ਵੀ ਬੁਲਾਈ, ਸਾਡੇ ਤੋਂ ਸਾਡੇ ਪ੍ਰਧਾਨਾਂ ਤੋਂ ਸਾਈਨ ਵੀ ਕਰਾਏ ਵੀ ਤੁਸੀਂ ਆਹ ਰੇਟ ਤੇ ਸਹਿਮਤੀ ਬਣਾ ਦਿਓ। ਪਰ ਉਸ ਗੱਲ ਨੂੰ ਵੀ ਅੱਜ 2-3 ਹਫ਼ਤੇ ਹੋ ਗਏ ਜੀ, ਫਿਰ ਕੋਈ ਫਾਇਦਾ ਕੀ ਹੋਇਆ? ਫਿਰ 4 ਤੋਂ 24 ਆ ਗਈ ਅੱਜ, ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਕੋਈ ਕੁਛ ਨਹੀਂ ਹੋ ਰਿਹਾ। ਬਾਈਕ ਟੈਕਸੀ ਇਲੀਗਲ ਚੱਲ ਰਹੀ ਹੈ। ਅਸੀਂ ਐਸਐਸਪੀ ਸਾਹਿਬ ਨੂੰ ਉਦੋਂ ਵੀ 4 ਦਿਨ ਨੂੰ ਮਿਲ ਕੇ ਆਏ ਵੀ ਜਿੰਨੀ ਦੇਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਤੁਸੀਂ ਚਲਾਨ ਨਾ ਕੱਟੋ, ਚਾਹੇ ਉਹ ਕਿਸੇ ਦਾ ਵੀ ਹੈ, ਕਿਉਂਕਿ ਜੋ ਉਦੋਂ ਰੇਟ ਨਹੀਂ ਮਿਲਿਆ ਤਾਂ ਉਹਦਾ ਸੁਭਾਵਿਕ ਗੱਲ ਆ, ਉਹਦਾ ਇੰਸ਼ੋਰੈਂਸ ਵੀ ਟੁੱਟੂਗਾ, ਉਹਦੇ ਪੇਪਰ ਵੀ ਟੁੱਟਣਗੇ, ਉਹਦੇ ਕੋਲ ਵਰਦੀ ਵੀ ਨਹੀਂ ਹੋਊਗੀ। ਉਹ ਸੀਐਨਜੀ ਦਾ 100-100 150-150 ਰੁਪਏ ਪਵਾ ਰਿਹਾ ਜੀ, ਕਿੱਥੋਂ ਆਪਦੇ ਕੰਮ ਕਰਦੇ ਪੂਰ, ਘਰ ਦਾ ਖਰਚਾ ਨਹੀਂ ਹੋ ਰਿਹਾ, ਕਿਸ਼ਤ ਨਹੀਂ ਭਰ ਪਾ ਰਿਹਾ, ਕਿਸ਼ਤ ਵੀ ਟੁੱਟ ਗਈ ਹੈ, ਕਿਉਂਕਿ ਰੋਜ਼ ਤਾਂ ਸਟ੍ਰਾਈਕ ਕਰ ਰਹੇ ਨੇ ਜੀ ਅਸੀਂ। ਪਹਿਲਾਂ 4 ਤਰੀਕ ਨੂੰ ਕੀਤੀ, ਫਿਰ 8 ਤਰੀਕ ਨੂੰ ਕੀਤੀ ਸੀਐਮ ਹਾਊਸ ਦਾ ਘਿਰਾਓ ਕਰਨ ਲਈ, ਠੀਕ ਹੈ ਜੀ। ਫਿਰ ਅਸੀਂ ਮਨਾਲੀ ਸ਼ਿਮਲੇ ਜਾ ਕੇ ਆਏ, ਸਾਰੀਆਂ ਯੂਨੀਅਨਾਂ ਮੀਟਿੰਗ ਕਰਕੇ ਆਏ, ਡਿਪਟੀ ਸੀਐਮ ਨੂੰ ਮਿਲ ਕੇ ਆਇਆ, ਹੁਣ ਮੈਂ ਸ਼ਿਮਲਾ ਵੀ ਜਾ ਕੇ ਆਇਆ, ਮਨਾਲੀ ਵੀ ਜਾ ਕੇ ਆਇਆ, ਗੋਬਿੰਦ ਠਾਕੁਰ ਜੀ ਨਾਲ ਟਰਾਂਸਪੋਰਟ ਮਿਨਿਸਟਰ ਨੂੰ ਮਿਲ ਕੇ ਆਇਆ। ਉਸ ਤੋਂ ਬਾਅਦ ਫਿਰ ਅਸੀਂ ਆਹ ਸਟ੍ਰਾਈਕ ਕਰ ਲਈ, ਕਿਉਂਕਿ ਡਰਾਈਵਰ ਇੰਨੇ ਪਰੇਸ਼ਾਨ ਹੈ, 4 ਗੁਣਾ ਜ਼ਿਆਦਾ ਚਲਾਨ ਹੋ ਰਹੇ ਨੇ, ਕਮਾਈ ਹੈ ਨਹੀਂ ਗੀ, ਰੇਟ ਨਿਰਧਾਰਤ ਨਹੀਂ ਹੋ ਰਹੇ। ਪ੍ਰਸ਼ਾਸਨ ਨੂੰ ਅਸੀਂ ਜਦੋਂ ਕਾਰਵਾਈ ਕਰਦੇ ਹਾਂ ਜਾਂ ਕੋਈ ਅਸੀਂ ਇੱਕ ਆਪਦਾ ਜਮਹੂਰੀਅਤ ਹੱਕ ਦਿਖਾਉਂਦੇ ਹਾਂ ਕਿ ਬਈ ਇਹ ਸਾਡੀ ਸਟ੍ਰਾਈਕ ਹੈ ਜੀ, ਆਹ ਤੁਸੀਂ ਹੱਲ ਕਰੋ, ਸਾਨੂੰ ਬੁਲਾ ਕੇ ਕਹਿੰਦੇ ਠੀਕ ਹੈ ਤੁਸੀਂ ਜਾਇਜ਼ ਹੋ। ਪਰ ਜਾਇਜ਼ ਦਾ ਜਾਇਜ਼ ਕਰਦੇ ਕਿਉਂ ਨਹੀਂ? ਅਗਲੇ ਦਿਨ ਕੀ ਹੁੰਦਾ, ਜਾਇਜ਼ ਜਿਹੜਾ ਬੰਦਾ ਪੀਲੀ ਪਲੇਟ ਪਲਾ ਕੇ ਚਲਾ ਰਿਹਾ ਉਹਦੇ ਤੇ ਚਲਾਨ ਹੋਣੇ ਸ਼ੁਰੂ ਹੋ ਜਾਂਦੇ ਆ। ਜਿਹੜਾ ਪੀਲੀ ਪਲੇਟ ਤੇ ਮੰਨ ਲਓ ਆਪਦੇ ਪਰਿਵਾਰ ਨਾਲ ਕਿਤੇ ਦੁੱਖ ਸੁੱਖ ਤੇ ਗਿਆ, ਜਾਂ ਮੰਨ ਲਓ ਲੇਕ ਤੇ ਲੈ ਗਿਆ ਆਪਦੇ ਬੱਚਿਆਂ ਨੂੰ ਸ਼ਾਮ ਨੂੰ, ਜੇ ਉਹ ਮੰਨ ਲਓ ਪਲੇਟ ਆਪਣੀ ਡਰੈਸ ਪਾ ਕੇ ਲੈ ਗਿਆ, ਆਹ ਵੀਰ ਜੀ ਦੀ ਡਰੈਸ ਆ ਦੇਖ ਲਓ, ਹੁਣ ਮੰਨ ਲਓ ਇਹਦੇ ਤੇ ਨੇਮ ਪਲੇਟ ਨਹੀਂ ਲੱਗੀ ਕੱਲੀ, ਹੁਣ ਇਸ ਟਾਈਮ ਇਹਨੇ ਲਾਤੀ ਹੈ। ਹੁਣ ਇਹਦੇ ਤੇ ਦੱਸੋ, ਇਹ ਤੇ ਇਹ ਕਹਿੰਦੇ ਵੀ ਆਹ ਇਹਨਾਂ ਦੀ ਡਰੈਸ ਹੈ, ਆਹ ਫੀਤੀ ਹੋਣੀ ਚਾਹੀਦੀ ਹੈ ਕਹਿੰਦੇ। ਜੇ ਫੀਤੀ ਨਹੀਂ ਹੁੰਦੀ ਇਹਦਾ ਫੜ ਕੇ ਫੋਟੋ ਖਿੱਚ ਕੇ ਬਾਈਕਾਂ ਤੇ ਬੈਠ ਬੈਠ ਕੇ ਚਲਾਨ ਕਰ ਰਹੇ, ਖਾਲੀ ਗੱਡੀ 'ਚ ਬੈਠੇ ਹੋਏ ਦੀ, ਠੀਕ ਹੈ ਜੀ। ਹੁਣ ਇਹ ਦੱਸੋ ਵੀ ਇਹ ਫੀਤੀ ਤੇ ਲਾਣ ਦੇ ਬਾਅਦ 2 ਸਾਲ ਡਰਾਈਵਰੀ ਕਰ ਲਈ ਇਹਦੇ ਬੰਦੇ ਨੇ, ਤੇ ਇਹ ਤੇ ਬਾਅਦ ਕੋਈ ਸਬ ਇੰਸਪੈਕਟਰ ਦਾ ਸਟਾਰ ਲਾਣਾ ਇਹਨਾਂ ਨੇ, ਜਾਂ ਡੀਐਸਪੀ ਬਣੂਗਾ ਇਹ, ਜਾਂ ਕੋਈ ਇਹ ਐਸਟੀ ਡਿਪਾਰਟਮੈਂਟ ਕੋਈ ਆਪਦੀ ਕੋਈ ਪੋਸਟ ਦਊਗਾ ਇਹਨੂੰ?
ਜਦੋਂ ਇਹ ਪੀਲੀ ਪਲੇਟ ਦੇ ਅੰਦਰ ਬੈਠ ਕੇ ਗੱਡੀ ਚਲਾ ਰਿਹਾ ਤਾਂ ਮਤਲਬ ਇਹ ਚਾਹੇ ਓਨਰ ਹੈ ਜਾਂ ਕੁਝ ਵੀ ਹੈ, ਡਰਾਈਵਰ ਹੀ ਹੈ। ਇਹਦੀ ਨੇਮ ਪਲੇਟ ਆ ਜਿਹੜਾ ਇਹਦਾ ਰੋਹਿਤ ਬਾਂਸਲ ਲਿਖਿਆ, ਇਹਦਾ DL number ਲਿਖਿਆ ਜੀ, ਠੀਕ ਹੈ। ਫਿਰ ਇਸ ਤੋਂ ਬਾਅਦ ਦਿੱਕਤ ਕੀ ਹੈ ਪ੍ਰਸ਼ਾਸਨ ਨੂੰ? ਜੇ ਮੈਂ ਆ ਫਾਰਮਲ ਡਰੈਸ ਪਾ ਕੇ ਬੈਠਾ ਹਾਂ, ਠੀਕ ਹੈ ਜੀ, ਇਹ 'ਚ ਕੀ ਦਿੱਕਤ ਹੈ? ਮੈਂ ਇਹਦੇ 'ਚ ਨੇਮ ਪਲੇਟ ਲਾ ਲੂੰਗਾ ਆਪਦੀ, ਤੇ ਮੈਂ ਆਪਦੇ ਪਰਿਵਾਰ ਨਾਲ ਕਿਤੇ ਜਾ ਰਿਹਾ ਤੇ ਉਹਦਾ ਚਲਾਨ ਕਿਉਂ ਕੱਟੇ ਜਾ ਰਹੇ ਹੋ? ਜਦੋਂ ਪੁਲਿਸ ਵਾਲਾ ਡਿਊਟੀ ਆਪਣੀ ਪੂਰੀ ਕਰ ਲੈਂਦਾ ਹੈ, ਪ੍ਰਸ਼ਾਸਨ ਨਾਲ ਡਿਊਟੀ ਕਰ ਰਿਹਾ, ਹੁਣ ਇਸ ਟਾਈਮ ਉਹ ਡਿਊਟੀ ਕਰ ਰਹੇ ਨੇ, ਜਦੋਂ ਉਹਨਾਂ ਦੀ ਡਿਊਟੀ ਆਫ ਹੋ ਜਾਂਦੀ ਆ, ਉਹ ਘਰੇ ਵੀ ਵਰਦੀ ਪਾ ਕੇ ਘੁੰਮਦੇ ਰਹਿੰਦੇ ਆ, ਜਾਂ ਆਪਦੇ ਪਰਿਵਾਰ ਨਾਲ ਕਿਤੇ ਜਾਂਦੇ ਤਾਂ ਵਰਦੀ ਪਾ ਕੇ ਜਾਂਦੇ ਰਹਿੰਦੇ ਆ। ਉਹ ਅਲਾਊਡ ਹੈ? ਇਹ ਕੋਈ ਸੁਭਾਵਿਕ ਗੱਲ ਹੈ? ਜਦੋਂ ਮੈਂ ਆਪਦੀ ਡਿਊਟੀ ਖਤਮ ਕਰਤੀ, ਮੈਂ ਓਲਾ ਉਬਰ ਚਲਾਈ ਜਾਂ ਮੈਂ ਪਰਸਨਲ ਗੱਡੀ ਚਲਾਈ, ਉਸ ਤੋਂ ਬਾਅਦ ਮੈਂ ਆਪਦੇ ਪਰਿਵਾਰ ਨਾਲ ਕਿਤੇ ਵੀ ਜਾ ਰਿਹਾ, ਦੁੱਖ 'ਚ ਜਾ ਰਿਹਾ, ਸੁੱਖ 'ਚ ਜਾ ਰਿਹਾ, ਅੰਦਰ ਸਟੇਟ 'ਚ ਜਾ ਰਿਹਾ, ਜੇ ਉਹ ਸਟੇਟ ਦਾ ਮੈਂ ਟੈਕਸ ਨਹੀਂ ਭਰਿਆ, ਤੁਸੀਂ ਕਾਰਵਾਈ ਕਰੋ। ਜਦੋਂ ਮੈਂ ਉਹ ਟੈਕਸ ਵੀ ਭਰਿਆ ਹੋਇਆ, ਤੁਸੀਂ ਵਰਦੀ ਦਾ ਚਲਾਨ ਕੱਟਦੇ ਹੋ ਯਾਰ। ਮਤਲਬ ਤੁਹਾਨੂੰ ਸਿਰਫ ਰੈਵਨਿਊ ਜਨਰੇਟ ਕਰਨਾ ਹੈ, ਗਰੀਬ ਆਦਮੀ ਨੂੰ ਮਾਰਨਾ ਹੈ। ਜਿਹੜਾ ਨੈਸ਼ਨਲ ਹਾਈਵੇ ਤੇ ਕੋਈ ਜ਼ਮੀਨ ਹੈ, ਉਹਦਾ ਰੇਟ 4 ਗੁਣਾ ਜ਼ਿਆਦਾ ਵੱਧ ਜਾਂਦਾ ਹੈ। ਕੋਈ ਪਲਾਟ ਹੈ, ਉਹਦਾ 4 ਗੁਣਾ ਰੇਟ ਵੱਧ ਜਾਂਦਾ ਹੈ। ਕੋਈ ਦੁਕਾਨ ਹੈ, ਉਹਦਾ 4 ਰੇਟ ਵੱਧ ਜਾਂਦਾ। ਜਿਹੜਾ ਪੀਲੀ ਪਲੇਟ ਵਾਲਾ ਜਿਹੜਾ 24 ਘੰਟੇ ਸੜਕ ਦੇ ਉੱਤੇ ਰਹਿੰਦਾ ਹਾਈਵੇ ਤੇ, ਉਹਦੀ ਵੈਲਿਊ ਜ਼ੀਰੋ, ਉਹਦਾ 4 ਗੁਣਾ ਘਟਾ ਦਿੰਦੇ ਆ। ਉਹੀ ਪੀਲੀ ਪਲੇਟ ਵਾਲਾ ਜੇ ਮੰਨ ਲਓ ਬਾਹਰ ਫੋਰਨ ਜਾ ਕੇ ਡਰਾਈਵਰੀ ਕਰਦਾ, ਚਾਹੇ ਟਰੱਕ ਦੀ, ਚਾਹੇ ਬੱਸ ਦੀ, ਚਾਹੇ ਟੈਕਸੀ ਦੀ, ਤੇ ਉਹਦਾ 4 ਗੁਣਾ ਜ਼ਿਆਦਾ ਆਮਦਨ ਵੱਧ ਜਾਂਦੀ ਹੈ। ਤੇ ਸਰਕਾਰ ਕਹਿੰਦੀ ਹੈ ਤੁਸੀਂ ਬਾਹਰ ਕਿਉਂ ਜਾ ਰਹੇ ਹੋ, ਤੁਸੀਂ ਦੇਸ਼ ਪੰਜਾਬ ਨਾ ਛੱਡੋ, ਤੁਸੀਂ ਇੰਡੀਆ ਨਾ ਛੱਡੋ। ਤੇ ਫਿਰ ਜਾਈਏ ਤੇ ਜਾਈਏ ਕਿੱਥੇ? ਸਾਡਾ ਐਗਰੀਗੇਟਰ ਲਾਇਸੈਂਸ ਤੁਸੀਂ ਦਿੱਤਾ ਹੈ, ਐਗਰੀਗੇਟਰ ਲਾਇਸੈਂਸ 'ਚ ਹਰੇਕ ਡਰਾਈਵਰ ਦਾ 5 ਲੱਖ ਦਾ ਮੈਡੀਕਲ ਇੰਸ਼ੋਰੈਂਸ ਲਿਖਿਆ ਹੈ, ਚਾਹੇ ਓਲਾ ਹੈ, ਊਬਰ ਹੈ, ਜਿਹਨੂੰ ਤੁਸੀਂ ਲਾਇਸੈਂਸ ਦਿੱਤਾ ਹੈ। ਤੇ ਫਿਰ ਕਿੱਥੇ ਕਰਾਇਆ ਅੱਜ ਤਾਈਂ? ਕਹਿੰਦੇ ਐਕਸੀਡੈਂਟਲ ਹੈ। ਐਕਸੀਡੈਂਟਲ ਤਾਂ ਉਹਦੇ 'ਚ ਲਿਖਿਆ ਹੀ ਨਹੀਂ, ਉਹ 'ਚ ਤਾਂ ਮੈਡੀਕਲ ਇੰਸ਼ੋਰੈਂਸ ਲਿਖਿਆ ਹੈ। ਔਰ ਉਹਦੇ 'ਚ ਇਹ ਵੀ ਲਿਖਿਆ ਹੈ ਕਿ 10 ਲੱਖ ਦਾ ਟਰਮ ਇੰਸ਼ੋਰੈਂਸ ਹੋਣਾ ਚਾਹੀਦਾ ਹੈ ਕਿ ਅਗਰ ਇਹਦੀ ਵਿਅਕਤੀ ਦੀ ਕਿਸੇ ਦੀ ਡੈਥ ਹੋ ਜਾਂਦੀ ਹੈ, ਜਿਵੇਂ ਹੁਣ ਸਾਡਾ ਇੱਕ ਟੈਕਸੀ ਵਾਲਾ ਸੀ, ਉਹਦੇ ਚਾਕੂ ਮਾਰ ਕੇ ਉਹਦੀ ਮੌਤ ਹੋ ਗਈ, ਤੇ ਉਹਦੇ ਪ੍ਰਸ਼ਾਸਨ ਉਹਨੂੰ 10 ਲੱਖ ਰੁਪਏ ਦਾ, ਉਹਨੂੰ ਜਿਹੜੀ ਇੰਡਰਾਈਵਰ ਤੋਂ ਚੱਕੀ ਸੀ ਉਹਨੂੰ 10 ਲੱਖ ਦਾ ਬਿਆਨ ਉਹ ਦੇਣਾ ਚਾਹੀਦਾ ਸੀ। ਹੁਣ ਅਸੀਂ ਉਹਨੂੰ ਜਾਵਾਂਗੇ, ਪ੍ਰਸ਼ਾਸਨ ਜਾਂ ਯੂਨੀਅਨ ਆਪਦਾ ਕੰਮ ਕਰਨ ਲਈ ਕੋਰਟ ਜਾਊਗੀ, ਪਰ ਉਹਨਾਂ ਨੂੰ ਇਨਸਾਫ ਕਦੋਂ ਮਿਲੂਗਾ? ਜਿਸ ਕਾਨੂੰਨ ਦੇ ਵਿੱਚ ਤੁਸੀਂ ਲਾਇਸੈਂਸ ਦਿੱਤਾ ਹੈ, ਉਸ ਕਾਨੂੰਨ 'ਚ ਉਹ ਲਿਖੀ ਹੋਈ ਲਾਈਨ ਹੈ ਤੇ ਉਹ ਪੂਰੀ ਕਿਉਂ ਨਹੀਂ ਕੀਤੀ? ਜੇ ਪੂਰੀ ਤੁਸੀਂ ਕਰਨ ਤੋਂ ਬਿਨਾਂ, ਸ਼ਰਤਾਂ ਤੋਂ ਬਿਨਾਂ, ਬਿਨਾਂ ਦੇਖੇ ਚਿੱਟੀਆਂ ਪਲੇਟਾਂ ਗੱਡੀਆਂ ਅਟੈਚ ਹੋ ਰਹੀਆਂ ਨੇ। ਆਹ TL ਹੈ, AP ਹੈ, HP ਹੈ, RJ ਹੈ, ਇਹ ਬਾਈਕ ਵੀ ਹੈ, ਗੱਡੀ ਵੀ ਹੈ, ਬਲਾ ਬਲਾ ਕੰਪਨੀ ਹੈ, ਜਿਹਦੇ ਤੇ ਨਾ ਸਰਕਾਰ ਤੋਂ ਨਾ ਸਟੇਟ ਤੋਂ ਕਿਸੇ ਤੋਂ ਲਾਇਸੈਂਸ ਨਹੀਂ ਲਿਆ, ਕੋਈ ਰੈਵਨਿਊ ਨਹੀਂ ਦਿੰਦੀ, ਉਹ ਕਿਉਂ ਚੱਲ ਰਹੀਆਂ ਨੇ? ਪੰਡਨ ਦੇ ਸਟੈਂਡ ਤੋਂ, ਟ੍ਰਿਬਿਊਨ ਚੌਂਕ ਤੇ ਪੰਡਤ ਦਾ ਸਟੈਂਡ ਆ, ਉੱਥੋਂ ਬੱਸ ਸਟਾਪ ਦਾ ਸਟਾਪ ਬਣਿਆ ਹੋਇਆ, ਉੱਥੋਂ 500-500 ਦੀ ਸਵਾਰੀਆਂ ਚੱਕ ਕੇ ਸ਼ਰੇਆਮ ਲੈ ਕੇ ਜਾ ਰਹੇ ਨੇ। State transport commissioner Punjab, Haryana, Chandigarh, ਉਹ ਸੁੱਤੇ ਪਏ ਨੇ। ਜੇ ਤੁਸੀਂ ਨੌਕਰੀ ਨਹੀਂ ਕਰਨੀ ਤਾਂ ਜੌਬ ਛੱਡ ਦਿਓ। ਜੇ ਭਾਰਤ ਸਰਕਾਰ ਨੂੰ ਜਾਂ ਤੁਸੀਂ ਰੈਵਨਿਊ, ਤੁਸੀਂ ਕਹਿੰਦੇ ਸਾਡਾ ਸਰਕਾਰ ਸਾਡੀ ਘਾਟੇ ਤੇ ਜਾ ਰਹੀ ਹੈ ਟਰਾਂਸਪੋਰਟ, ਤੇ ਤੁਸੀਂ ਇਹ ਕੰਮ ਤਾਂ ਕਰ ਹੀ ਨਹੀਂ। ਜਿਹਦੇ ਪ੍ਰਾਈਵੇਟ ਗੱਡੀਆਂ ਚੱਲ ਰਹੀਆਂ ਨੇ ਸ਼ਰੇਆਮ, ਉਹਨਾਂ ਨੂੰ ਕਿਉਂ ਨਹੀਂ ਰੋਕ ਰਹੇ?
ਅਸੀਂ ਕਹਾਂਗੇ ਤੁਸੀਂ ਹੌਸਲਾ ਰੱਖੋ, ਕੋਈ ਨਹੀਂ, ਮਾਲਕ ਦੇਖ ਸਕਦੇ ਹੋ ਜਿਹੜੇ ਉਮਰ ਕੰਮ ਕੀਤੀ ਹੈ ਉਹਨਾਂ ਉਮਰਾਂ ਦੇ ਵਿੱਚ ਜਿਹੜਾ ਹੁਣ ਰਿਲੈਕਸ ਹੋਣ ਦਾ ਸਮਾਂ ਹੁੰਦਾ, ਉਸ ਉਮਰ ਦੇ ਵਿੱਚ ਅੱਖਾਂ 'ਚ ਹੰਝੂ ਹੈਗੇ ਨੇ, ਕਿਉਂਕਿ ਕੰਮ ਕਰਨ ਦੇ ਨਾਲ ਵੀ ਜਦੋਂ ਇੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ, ਜਦੋਂ ਤੁਸੀਂ ਕੋਈ ਨਹੀਂ, ਹੌਸਲਾ ਰੱਖੋ। ਬਿਲਕੁਲ ਬੀਜੇਪੀ ਦੇ
ਨੂੰ ਆਉਣ ਨਹੀਂ ਦੇ ਰਿਹਾ, ਚੰਡੀਗੜ੍ਹ ਵੜਨ ਦਿੱਤਾ ਜਾ ਰਿਹਾ ਕਿਉਂਕਿ ਗਵਰਨਰ ਹਾਊਸ ਘਿਰਾਓ ਦੀ ਗੱਲ ਕੀਤੀ ਨਾ।
ਦੀਪਾ ਚੋਲਟਾ ਕੁਝ ਕਹਿ ਰਿਹਾ ਆ ਸ੍ਰੀ ਦੀਪਾ ਚੋਲਟਾ ਕੁਝ ਕਹਿ ਰਹੇ ਨੇ।
ਬਿਲਕੁਲ ਜੀ, ਤੁਸੀਂ ਅੱਜ ਪਹੁੰਚੋ ਇਹਨਾਂ ਦੇ ਦੁੱਖ ਦਰਦ ਸਮਝਣ ਦੇ ਲਈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜੋ ਸਿਸਟਮ ਹੈ ਨਾ, ਉਹ ਇਹੋ ਜਿਹਾ ਹੋਣਾ ਚਾਹੀਦਾ ਹੈ ਕਿ ਕਿਸੇ ਵੀ ਭਰਾ ਦੇ ਜਾਂ ਕਿ ਮਤਲਬ ਆਪਣਾ ਜੋ ਕੋਈ ਵੀ ਜੋ ਬੰਦਾ ਦੇਸ਼ ਦਾ, ਉਹਦੇ ਰੋਜ਼ਗਾਰ ਤੇ ਕਿਸੇ ਨੂੰ ਨੁਕਸਾਨ ਨਾ ਪਹੁੰਚੇ। ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਆਪਣੇ ਘਰ ਦਾ ਲਾਲਨ ਪਾਲਨ ਦਾ ਸਿਸਟਮ ਕਰੇ। ਇੰਝ ਨਾ ਹੋਏ ਕਿ ਅਸੀਂ ਇੱਕ ਨੂੰ ਤਾਂ ਸਿਸਟਮ ਇਹੋ ਜਿਹਾ ਦੇ ਦਈਏ ਕਿ ਉਹ ਦੂਜੇ ਦੇ ਘਰ ਰੋਟੀ ਨਾ ਪੱਕੇ। ਸਾਰਿਆਂ ਦਾ ਦੇਖੋ ਕੰਮ ਸਾਰਿਆਂ ਨੇ ਕਰਨਾ, ਉਹ ਚਾਹੇ ਟੂ ਵੀਲਰ ਵਾਲੇ ਹੋ, ਚਾਹੇ ਫੋਰ ਵੀਲਰ ਵਾਲੇ, ਸਾਰਿਆਂ ਨੇ ਨਿਆਣੇ ਪਾਲਣੇ ਆ, ਪਰਿਵਾਰ ਪਾਲਣਾ, ਪਰ ਇੱਕ ਸਿਸਟਮ ਦੇ ਅੰਡਰ ਜੋ ਕਿਸੇ ਨੂੰ ਕੋਈ ਨੁਕਸਾਨ ਨਾ ਹੋ, ਇਹੋ ਜਿਹਾ ਇੱਕ ਸਿਸਟਮ ਵਰਕਆਊਟ ਹੋਣਾ ਚਾਹੀਦਾ।
ਬਿਲਕੁਲ, ਬੀਜੇਪੀ ਸਰਕਾਰ ਹੈ ਸੈਂਟਰ 'ਚ, ਤਾਂ ਹੁਣ ਕਿਤੇ ਨਾ ਕਿਤੇ ਸੈਂਟਰ ਦੇ ਵੱਲੋਂ ਪਾਲਿਸੀ ਦੀ ਮੰਗ ਕਰ ਰਹੇ ਨੇ ਕਿ ਪਾਲਿਸੀ ਸੈਂਟਰ ਦੇ ਵੱਲੋਂ ਹੋਏਗੀ ਤਾਂ ਸਾਰੇ ਸਟੇਟਾਂ ਦੇ ਵਿੱਚ ਲਾਗੂ ਹੋਏਗੀ, ਕਿਉਂਕਿ ਕੁਝ ਕੰਪਨੀਆਂ ਇਲੀਗਲ ਤੌਰ ਤੇ ਇੱਥੋਂ ਕੰਮ ਕਰ ਰਹੀਆਂ ਨੇ।
ਦੇਖੋ ਜੀ, ਬਿਲਕੁਲ ਸਰਕਾਰ ਭਾਜਪਾ ਦੀ ਸੈਂਟਰ 'ਚ ਹੈ। ਜੇ ਵਿਸ਼ੇ ਜੋ ਹੈ ਜੋ ਜਾਏਗਾ ਸੈਂਟਰ 'ਚ, ਤਾਂ ਕੋਈ ਨਾ ਕੋਈ ਇਹੋ ਜਿਹਾ ਡਿਸੀਜਨ ਨਿਕਲਣਾ ਲਾਜ਼ਮੀ ਹੈ, ਨਿਕਲੇਗਾ ਕਿ ਸਾਡਾ ਹਰ ਭਰਾ ਜਾਂ ਹਰ ਭੈਣ ਜੋ ਦੇਸ਼ ਦੀ, ਉਹ ਰੋਟੀ ਖਾ ਕੇ ਰਾਤੀ ਸੋਏ, ਕਿਸੇ ਦੇ ਰੋਜ਼ਗਾਰ ਦੇ ਨੁਕਸਾਨ ਨਾ ਹੋਏ। ਇਹ ਵਿਸ਼ੇ ਇੱਕ ਤਰੀਕੇ ਨਾਲ, ਸਿਸਟਮ ਨਾਲ ਇੱਕ ਜੋ ਹੈ ਜਾਣਾ ਚਾਹੀਦਾ ਤੇ ਜੋ ਵੀ ਵਾਜਿਬ ਸੋਲੂਸ਼ਨ ਹੋਏਗਾ ਨਿਕਲੇਗਾ। ਸਾਡੀ ਜਿੱਥੇ ਵੀ ਲੋੜ ਹੋਏਗੀ, ਅਸੀਂ ਵੀ ਨਾਲ ਖੜੇ ਹਾਂ।
ਤੁਸੀਂ ਗੱਲ ਉਠਾਓਗੇ ਇਹਨਾਂ ਦੇ ਉੱਪਰ ਤੱਕ?
ਅਸੀਂ ਤਾਂ ਸਹੀ ਗੱਲ ਲਈ ਹਰ ਪਾਸੇ ਹੀ ਖੜੇ ਹਾਂ। ਜੋ ਸਹੀ ਜੋ ਵਿਸ਼ੇ ਹੈ, ਉਹਦੇ ਨਾਲ ਅਸੀਂ ਖੜੇ ਹੀ ਖੜੇ ਹਾਂ ਜੀ।
ਬਿਲਕੁਲ, ਸਾਡੇ ਨਾਲ
ਮੈਂ ਨਾ ਇਹ ਤੁਹਾਨੂੰ ਇੱਕ ਗੱਲ ਦੱਸਦਾ ਕਿ ਬੀਜੇਪੀ ਸਰਕਾਰ ਨੇ ਐਗਰੀਗੇਟਰ ਲਾਅ ਬਣਾਇਆ ਹੈ ਜੀ 2020 ਦੇ ਵਿੱਚ, ਤੇ ਬੀਜੇਪੀ ਦੀ 10 ਸਾਲ ਚੰਡੀਗੜ੍ਹ ਸਰਕਾਰ ਰਹੀ ਹੈ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਚੰਡੀਗੜ੍ਹ ਦੇ ਵਿੱਚ ਇਕੱਲੀ ਇੱਕੋ ਹੀ ਸਟੇਟ ਹੈ ਜਿੱਥੇ ਐਗਰੀਗੇਟਰ ਪਾਲਿਸੀ ਲਾਅ ਪਾਸ ਹੋਇਆ, ਤੇ 4 ਨਵੰਬਰ ਨੂੰ ਸਾਰੀਆਂ ਕੰਪਨੀ ਨੂੰ ਉਸ ਐਗਰੀਗੇਟਰ ਲਾਇਸੈਂਸ ਦਿੱਤਾ ਗਿਆ। ਪਰ ਉਹਦੇ 'ਚ ਨਾਕਾਮੀ ਹੈ ਸਟੇਟ ਡਿਪਾਰਟਮੈਂਟ ਦੀ, ਜਾਂ ਜਿਹੜੇ ਜੂਨੀਅਰ ਹੈਗੇ ਨੇ, ਸੀਨੀਅਰ ਜਿਹੜੇ ਕੰਮ ਕਰਦੇ ਨੇ, ਉਹ ਆਪਦੀ ਸਰਵਿਸ ਨੂੰ, ਆਪਦੀ ਜੌਬ ਨੂੰ, ਚਾਹੇ ਉਹਨਾਂ ਦੀ ਮੈਨ ਪਾਵਰ ਘੱਟ ਹੈ, ਚਾਹੇ ਉਹ ਅਣਦੇਖਾ ਕਰ ਰਹੇ ਨੇ, ਚਾਹੇ ਉਹਨਾਂ ਦੀ ਮਿਲੀ ਭੁਗਤ ਹੈ ਪ੍ਰਸ਼ਾਸਨ ਕੰਪਨੀਆਂ ਨਾਲ, ਉਹ ਨਹੀਂ ਕਰ ਰਹੇ। ਸਰਕਾਰ ਨੇ ਕਾਨੂੰਨ ਬਣਾਇਆ ਹੈ, ਚੰਡੀਗੜ੍ਹ 'ਚ 10 ਸਾਲ ਪਹਿਲਾਂ ਬੀਜੇਪੀ ਦੀ ਸਰਕਾਰ ਰਹੀ ਹੈ, ਉਹਦੇ 'ਚ ਉਹਨਾਂ ਨੇ ਐਗਰੀਗੇਟਰ ਲਾਅ ਪਾਸ ਕਰਵਾਇਆ, ਪਰ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ 'ਚ ਹਜੇ ਵੀ ਐਗਰੀਗੇਟਰ ਲਾਅ ਪਾਸ ਨਹੀਂ ਹੈ। ਉਹ ਮੈਮ ਨੂੰ ਵੀ ਮੈਂ ਕਹਾਂਗਾ, ਔਰ ਮੈਮ ਨੂੰ ਅਸੀਂ ਅੱਜ ਇਹ ਕਰਕੇ ਵੀ ਬੁਲਾਇਆ ਕਿ ਅਸੀਂ ਆਟੋ ਵਾਲੇ ਜਾਂ ਕੈਬ ਵਾਲੇ ਅਸੀਂ ਇੱਥੇ ਰੋਜ਼ ਆਉਂਦੇ ਹਾਂ, ਸਾਡੇ ਕੋਲ ਇੱਥੇ ਆਪਦੀ ਗੱਡੀ ਖੜਾਉਣ ਲਈ ਧੁੱਪੇ ਖੜ੍ਹਦੀ ਸਾਡੀ ਅੱਗ ਬਹੁਤ ਮੱਚਦੀ ਹੈ, ਸਾਡੇ ਲਈ ਪੇੜ ਘੱਟ ਰਹੇ ਹੈ। ਤੇ ਮੈਮ ਸਾਡੇ ਕਈ ਜੜੋਂ ਤੁਸੀਂ ਜੁੜੋ ਨਾਲ ਵੀ ਜੁੜੇ ਹੋਏ ਹੈ। ਸਾਡੇ ਕੋਲ ਇੱਕ ਸੰਸਥਾ ਹੈਗੀ ਹੈ let's do it, ਜਿਹਦੇ 'ਚ ਮੈਂ ਵੀ ਪੰਜਾਬ ਦਾ ਸਟੇਟ ਦਾ ਸੈਕਟਰੀ ਹਾਂ, ਤੇ ਅਸੀਂ ਉਹਦੇ 'ਚ ਵਾਤਾਵਰਨ ਨੂੰ ਬਚਾਉਣ ਲਈ, ਪਾਣੀ ਨੂੰ ਬਚਾਉਣ ਲਈ, ਜਿਹੜੀਆਂ ਪਲਾਸਟਿਕ ਦੀਆਂ ਬੋਤਲਾਂ ਯੂਜ਼ ਹੁੰਦੀਆਂ ਨੇ, ਨੈਪਕਿਨ ਯੂਜ਼ ਕਰਦੇ ਹਾਂ, ਉਹਨੂੰ ਬਚਾਉਣ ਲਈ ਵੀ ਅਸੀਂ ਆਪਦੀ ਮੁਹਿੰਮ ਛੇੜੀ ਹੋਈ ਹੈ। ਮੈਮ ਨੂੰ ਤੇ ਅਸੀਂ ਸੰਜੇ ਟੰਡਨ ਜੀ ਨੂੰ ਇੱਥੇ ਬੁਲਾਇਆ ਹੈ ਕਿ ਅਸੀਂ ਇੱਥੇ ਪੌਦਾ ਅਰਪਣ ਵੀ ਕਰੀਏ ਤੇ ਆਪਦੇ ਵਾਤਾਵਰਨ ਨੂੰ ਸ਼ੁੱਧ ਕਰਨ ਲਈ ਅਸੀਂ ਆਪਦੀ ਇੱਕ ਪਹਿਲ ਸ਼ੁਰੂ ਕਰੀਏ, ਜਿਹਦੇ 'ਚ ਸਾਨੂੰ ਹੀ ਆਪਦੇ ਆਉਣ ਵਾਲੇ ਸਮਾਜ ਨੂੰ ਵੀ ਠੀਕ ਕਰੀਏ ਤੇ ਆਪਣੇ ਬੱਚਿਆਂ ਨੂੰ ਵੀ ਬਚਾਈਏ। ਤੇ ਟੰਡਨ ਜੀ ਵੀ ਆ ਰਹੇ ਨੇ ਤੇ ਉਹਨਾਂ ਦਾ ਫੋਨ ਆ ਗਿਆ, ਤੇ ਅਸੀਂ ਪੌਦੇ ਵੀ ਲਾ ਰਹੇ ਹਾਂ ਜੀ, ਆਪਦੀ ਲੜਾਈ ਜਿਹੜੀ ਲੜ ਰਹੇ ਹਾਂ ਉਹ ਤਾਂ ਲੜ ਹੀ ਲੜ ਰਹੇ ਹਾਂ, ਤੇ ਆਪਦੇ ਆਉਣ ਵਾਲੇ ਸਮਾਜ ਦੇ ਜਿਹੜੀ ਪੀੜ੍ਹੀ ਹੈ ਉਹਦੇ ਵਾਸਤੇ ਵੀ ਅਸੀਂ ਕੰਮ ਕਰਨਾ ਚਾਹੁੰਦੇ ਹਾਂ। ਔਰ ਮੈਂ ਸਾਰੀ ਪਬਲਿਕ ਨੂੰ, ਨਾਗਰਿਕ ਨੂੰ, ਸਭ ਨੂੰ ਬੋਲਣਾ ਚਾਹੁੰਦਾ ਹੈ, taxi driver, auto driver, bus driver, truck driver ਨੂੰ ਵੀ ਕਹਾਂ ਵੀ ਉਹ ਇੱਕ ਪੌਦਾ ਜ਼ਰੂਰ ਲਗਾਓ, ਕਿਉਂਕਿ ਰੋਜ਼ ਕਿੰਨੇ ਹੀ ਹਜ਼ਾਰਾਂ ਗਿਣਤੀਆਂ 'ਚ ਪੇੜ ਕੱਟੇ ਜਾ ਰਹੇ ਆ, ਜਿਹਦੇ ਕਰਕੇ ਸੈਲਾਬ ਆ ਰਹੀ ਹੈ, ਹਿਮਾਚਲ ਦੇ ਵਿੱਚ ਬਹੁਤ ਸਾਰੀਆਂ ਅਣਸੁਣੀਆਂ ਘਟਨਾਵਾਂ ਹੋ ਰਹੀਆਂ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤੁਸੀਂ ਆਪਦੇ ਸਮਾਜ ਨੂੰ ਵੀ ਦੇਖੋ ਨਾਲ ਨਾਲ, ਤਾਂ ਜੋ ਆਪਾਂ ਸਮਾਜ ਸਹੀ ਤਰੀਕੇ ਨਾਲ ਵਿਸਰ ਸਕੇ।
ਸੋ ਤੁਸੀਂ ਸੁਣ ਹੀ ਲਿਆ ਕਿ ਏਕਤਾ ਨਾਗਪਾਲ ਵੀ ਇੱਥੇ ਪਹੁੰਚੇ ਨੇ ਤੇ ਬੀਜੇਪੀ ਦੇ ਆਗੂ ਵੀ ਨੇ ਤੇ ਦੁੱਖ ਤਕਲੀਫਾਂ ਸੁਣੀਆਂ। ਤਾਂ ਇਸ ਸਮੇਂ ਪ੍ਰਸ਼ਾਸਨ ਵੀ ਮੌਜੂਦ ਹੈ। ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੀਆਂ ਸਾਡੀਆਂ ਤਕਲੀਫ ਹੈਗੀਆਂ ਨੇ, ਜ਼ਰੂਰ ਸਰਕਾਰ ਤੱਕ ਪਹੁੰਚਾਈਆਂ ਜਾਣ। ਇਸ ਸਮੇਂ ਇੱਧਰ ਤਸਵੀਰਾਂ ਦੇਖ ਸਕਦੇ ਹੋ, ਵਾਟਰ ਕੈਨਨ ਦੀਆਂ ਜਿਹੜੀਆਂ ਬੱਸਾਂ ਵੀ ਇੱਥੇ ਖੜੀਆਂ ਨੇ, ਕਿਉਂਕਿ ਕੈਬ ਯੂਨੀਅਨ ਦੇ ਵੱਲੋਂ ਗਵਰਨਰ ਹਾਊਸ ਦਾ ਘਿਰਾਵ ਕਰਨ ਦੇ ਲਈ ਕਿਹਾ ਗਿਆ ਸੀ, ਪਰ ਪ੍ਰਸ਼ਾਸਨ ਦੇ ਵੱਲੋਂ ਇੱਥੇ ਪੂਰੀ ਜਿਹੜੀ ਤਾਇਨਾਤੀ ਹੈਗੀ ਇੱਥੇ ਕੀਤੀ ਹੋਈ ਹੈ। ਟ੍ਰੈਫਿਕ ਪੁਲਿਸ ਵੀ ਇੱਥੇ ਪਹੁੰਚੀ ਹੈ, ਤਾਂ ਕਿਸੇ ਤਰ੍ਹਾਂ ਦਾ ਵੀ ਜਿਹੜਾ ਮਾਹੌਲ ਹੈਗਾ ਉਹ ਖਰਾਬ ਨਾ ਹੋਵੇ। ਤਾਂ ਵੱਡੀ ਗਿਣਤੀ ਦੇ ਵਿੱਚ ਇਸ ਸਮੇਂ ਕੈਬ ਯੂਨੀਅਨ ਅਤੇ ਆਟੋ ਯੂਨੀਅਨ ਇੱਥੇ ਪਹੁੰਚੀ ਹੈ, ਟ੍ਰੈਫਿਕ ਦੇ ਮੁਲਾਜ਼ਮ ਵੀ ਪਹੁੰਚੇ ਨੇ। ਕਿਸੇ ਤਰ੍ਹਾਂ ਦਾ ਵੀ ਕੋਈ ਰੂਲ ਰੈਗੂਲੇਸ਼ਨ ਦੇ ਵਿੱਚ ਕੋਈ ਦਿੱਕਤ ਨਾ ਆਏ। ਤਾਂ ਇਹ ਤਸਵੀਰਾਂ ਜਿਹੜੀਆਂ ਇਸ ਸਮੇਂ 17 ਸੈਕਟਰ ਦੀਆਂ, ਜਿੱਥੇ ਕਿ ਆਟੋ ਅਤੇ ਕੈਬ ਯੂਨੀਅਨ ਦੇ ਵੱਲੋਂ ਵੱਡਾ ਧਰਨਾ ਪ੍ਰਦਰਸ਼ਨ ਜਿਹੜਾ ਕਿ ਕੀਤਾ ਜਾ ਰਿਹਾ। ਸੋ ਜੁੜੇ ਰਹੋ Daily Post Punjabi ਨਾਲ। ਕੈਮਰਾ ਪਰਸਨ ਅਭਿਸ਼ੇਕ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।